ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬੀਜ਼ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ اے ਆ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਤੇ ਇਹ ਸਾਡੇ ਪਰਿਵਾਰ ਹੀ ਸਾਡੇ ਪੱਟੀ ਹਲਕੇ ਦੇ ਪਰਿਵਾਰ ਨੇ ਜੱਟ ਪਾਰਲੇ ਚੱਲੋਗੇ ਪਿੰਡੇ ਇੱਕ ਜੱਲੂ ਕੀ ਸਾਡੇ ਬੰਨ ਤੋਂ ਦੂਜੇ ਬੰਨੇ ਆ ਪੱਟੀ ਵਾਲੇ ਪਾਸੇ ਤੇ ਕੇਕੇ ਪਾਰਲੇ ਚੱਲੋਗੇ ਦਰਿਆ ਦੇ ਵਿੱਚ ਹੀ ਵਸਿਆ ਤੇ ਲਗਭਗ ਪੱਟੀ ਵਾਲੇ ਬੰਨ ਤੋਂ ਇਹ ਅੰਦਰ ਨੂੰ ਆ ਕੇ 4 ਕਿਲੋਮੀਟਰ ਅੰਦਰ ਨੂੰ ਆ ਜਾਂਦਾ ਇਹ ਪਿੰਡ ਪਾਰਲੇ ਚੱਲੋਗੇ ਤੇ ਇਹਨਾਂ ਦੀਆਂ ਵੋਟਾਂ ਸਾਡੇ ਪਟਿਆਲ ਕੇਜਾ ਤੇ ਉਦੋਂ ਦਾ ਫਿਰੋਜ਼ਪੁਰ ਸ਼ਹਿਰੀ ਹਲਕਾ ਸ਼ੁਰੂ ਹੋ ਜਾਂਦਾ ਕਾਲੇ ਕੇ ਥਾੜ ਹੋਰ ਪਿੰਡ ਆ ਜਾਂਦੇ ਇਧਰ ਨੂੰ ਜਿਹੜਾ ਫਿਰੋਜ਼ਪੁਰ ਸ਼ਹਿਰੀ ਦਾ ਏਰੀਆ ਤੇ ਇੱਥੇ ਪਾਰਲੇ ਜੱਲੂ ਕੇ ਉਰਾਂ ਵੀ ਜਿਹੜੇ ਪ੍ਰੋਜਪੁਰ ਸ਼ਹਿਰੀ ਦੇ ਵੀ ਜਿਹੜੇ ਪਿੰਡ ਦੇ ਲੋਕ ਬੈਠੇ ਤੇ ਪੈਂਕਾਂ ਦੇ ਵਿੱਚ ਦਰਿਆ ਦੇ ਵਿੱਚ ਤੇ ਉਹਨਾਂ ਦੇ ਤਕਰੀਬਨ ਪਰਿਵਾਰ ਵੀ ਬੱਚੇ ਵੀ ਪਸ਼ੂ ਵੀ ਆਪਦੇ ਘਰਾਂ 'ਚ ਹੀ ਰੱਖ ਕੇ ਬੈਠੇ ਆ ਮਾਤ ਜੋੜ ਕੇ ਬੇਨਤੀ ਕਰਦਾ ਵੇਖੋ ਸਾਰੇ ਆਸੇ ਪਾਸੇ ਹੀ ਵੇਖਿਆ ਪਾਣੀ ਪਾਣੀ ਆ ਸਿਰਫ ਘਰ ਥੋੜੇ ਜੇ ਉੱਚੀ ਜਗ੍ਹਾ ਤੇ ਬਣਾਏ ਆ ਘਰਾਂ ਚ ਪਾਣੀ ਨਹੀਂ ਵੜਿਆ ਬੰਨ ਬੁੰਨ ਲਾ ਕੇ ਬਚਾਏ ਆ ਘਰ ਬਾਕੀ ਘਰਾਂ ਦੇ ਆਸੇ ਪਾਸੇ 7-7 ਤੋਂ 8-8 ਫੁੱਟ ਪਾਣੀ ਚੜਿਆ ਤਾਂ ਤੱਕ ਵੇਖੋ ਪਾਣੀ ਦੇ ਵਿੱਚ ਕਿਉਂਕਿ ਦਰਿਆ ਦਾ ਪਾਣੀ ਚੱਲੰਦਿਆ ਇਹਦੇ ਵਿੱਚ ਸੱਪ ਵੀ ਆਉਣੇ ਆ ਤੇ ਹੋਰ ਕਈ ਤਰ੍ਹਾਂ ਦੇ ਜਾਨਵਰ ਆਉਣੇ ਆ ਤੇ ਹਰ ਜਾਨਵਰ ਦੀ ਕੋਸ਼ਿਸ਼ ਹੁੰਦੀ ਆ ਕਿ ਮੈਂ ਸੁੱਕੇ ਪਾਸੇ ਜਾਵਾਂ ਤੇ ਚਲੋ ਘਰ ਛੱਡਣਾ ਬੜਾ ਔਖਾ ਚਿੜੀਆਂ ਕਾਣੀਆਂ ਆਪਦਾ ਘਰ ਛੱਡਦੇ ਬੜਾ ਪਿਆਰ ਮੈਂ ਉੱਥੇ ਜਦੋਂ ਪਹਿਲੇ ਘਰ ਗਏ ਆ ਜੇ ਲੋਕੇ ਆਉਂਦੇ ਆ ਉੱਥੇ ਛੋਟੇ ਛੋਟੇ ਬੱਚੇ ਹੀ ਇੱਕ ਛੋਟੀ ਜੀ ਬੱਚੀ ਹੀ 5-6 ਸਾਲ ਦੀ ਤੇ ਇੱਕ 8-9 ਸਾਲ ਦੀ ਬੱਚੀ ਮੈਂ ਦੋਹਾਂ ਨੂੰ ਕਿਹਾ ਵੀ ਆਓ ਚੱਲ ਜੀ ਤੇ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਜਾਣਾ ਤੇ ਮੈਂ ਕਿਹਾ ਤੇਰੇ ਦਾਦੂ ਨੂੰ ਤੇਰੀ ਦਾਦੀ ਨੂੰ ਤੇਰੀ ਮੰਮੀ ਨੂੰ ਡੈਡੀ ਨੂੰ ਸਾਰਿਆਂ ਨੂੰ ਲੈ ਜੀਏ ਫੇਰ ਉਹ ਨਹੀਂ ਕਹਿੰਦੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ ਪਰ ਬੇਨਤੀ ਹੈ ਆ ਵੀ ਜਿਹੜੇ ਛੋਟੇ ਬੱਚੇ ਆ ਨਾ ਜਿਵੇਂ ਆਹ ਛੋਟੇ ਛੋਟੇ ਬੱਚੇ ਆ 12-13 ਸਾਲ ਤੱਕ ਦੀ ਉਮਰ ਤੱਕ ਦੇ ਛੋਟੇ ਮਤਲਬ ਕਹਿ ਲਓ ਵੀ ਛੋਟੀ 2 ਸਾਲ ਦੀ 4 ਸਾਲ ਦੀ 5 ਸਾਲ ਦੀ ਚਲੋ ਜਿਹੜਾ ਦੁੱਧ ਚੁੰਗਦਾ ਬੱਚਾ ਉਹਦੇ ਮਾਣਾ ਹੀ ਰਹਿਣਾ ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ 12 13 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋ ਭੇਜਣਾ ਰਿਸ਼ਤੇਦਾਰਾਂ ਕੋ ਛੱਡਾਵਾਂਗੇ ਜੇ ਕੋਈ ਨਹੀਂ ਰਹਿਣ ਨੂੰ ਇਂਤਜ਼ਾਮ ਅਸੀਂ ਆਪ ਹੀ ਇਂਤਜ਼ਾਮ ਕਰਦਾਂਗੇ ਆ ਮੈਂ ਤਾਂ ਗੱਲ ਕਰਨ ਲੱਗਾ ਵਾਂ ਅੱਜ ਦੀ ਘਟਨਾ ਹੈ ਇੱਥੇ ਹੀ ਦਰਿਆ ਦੇ ਵਿੱਚ ਢਾਪਸਰ ਵਾਲੇ ਬਾਬਿਆਂ ਦਾ ਗੁਰਦੁਆਰਾ ਸਾਹਿਬ ਆ ਉਸ ਗੁਰਦੁਆਰਾ ਸਾਹਿਬ ਤੋਂ ਬਾਬੇ ਪਾਣੀ ਆਇਆ ਜਿਆਦਾ ਕਰਕੇ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਬੜਾ ਨੇੜੇ ਜਗਾ ਤੇ ਪਾਣੀ ਨਹੀਂ ਚੜਿਆ ਵੈਸੇ ਪਾਣੀ ਜਿੱਥੇ ਪੱਠੇ-ਪੁੱਠੇ ਸਰਦੀ ਬਿੱਜੀ ਉੱਥੇ ਚੜ ਗਿਆ ਤੇ ਬਾਬਾ ਜੀ ਨੇ ਆਪ ਦਾ ਜਿਹੜਾ ਘੋੜਿਆਂ ਦਾ ਦਾਲੇ ਉਹ ਸਾਰਾ ਬੁਰਜ-ਬੂਲੇ ਲੈ ਗਏ ਉਹ ਬੁਰਜ-ਬੂਲੇ ਤੋਂ ਦੋ ਛੋਟੇ-ਛੋਟੇ ਬੱਚੇ ਦਾਦਾ 11-11 ਸਾਲ ਦੇ ਉਹ ਘੋੜੇ ਵੇਖਣ ਆ ਗਏ ਉਹ ਘੋੜੇ ਉੱਥੇ ਇਹਨਾਂ ਵੱੱਦੇ ਹੀ ਲਾਗੇ ਪੱਠਾ ਹੀ ਬੁਰਜ-ਬੂਲੇ ਦੇਣ ਪੱਠੇ ਵਾਲਿਆਂ ਨੇ ਕਿਤੇ ਟੂਆਂ ਪੁੱਟਿਆ ਸੀ 4-5 ਫੁੱਟ ਡੂੰਘਾ ਕਿਤੇ ਪਹਿਲਾਂ ਤੇ ਉਹਨਾਂ ਉਹਨੂੰ ਪੂੜ ਕੇ ਮਿੱਟੀ ਪੱਧਰ ਕਰਤਾ ਉਹ ਪੱਧਰ ਕਰਤਾ ਤੇ ਜਦੋਂ ਹੁਣ ਬਰਸਾਤ ਪਈ ਆ ਉਹ ਪੂਲਾ ਹੋ ਗਿਆ ਉੱਚ ਪਾਣੀ ਖੜਾ ਸੀ ਉਹ ਬੱਚੇ ਘੋੜੀ ਵੇਂਦੇ ਵੇਂਦੇ ਉਹ ਦੋਵੇਂ ਮੁੰਡੇ ਸੀ ਉਹ ਉਸ ਟੋਏ ਦੇ ਵਿੱਚ ਵੜ ਗਏ ਤੇ ਕਿਸੇ ਨੇ ਵੇਖਿਆ ਨਹੀਂ ਤੇ ਦੋਵਾਂ ਬੱਚਿਆਂ ਦੀ ਥੋੜੇ ਜਿ 4-5 ਫੁੱਟ ਪਾਣੀ 'ਚ ਹੀ ਡੁੱਬਨ ਨਾਲ ਮੌਤ ਹੋ ਗਈ ਕਿਉਂਕਿ ਛੋਟੇ ਬੱਚੇ ਨੂੰ ਸਮਝ ਨਹੀਂ ਹੁੰਦੀ ਪਤਾ ਨਹੀਂ ਹੁੰਦਾ ਘਰਾਂ ਦੇ ਬਾਹਰ ਆਪਣੇ ਪਾਣੀ ਆ ਜੇ ਬਾਈ ਚਾਂਸ ਆਪਾਂ ਭੰਗ ਜਨਾ ਮਰਜੀ ਧਿਆਨ ਰੱਖ ਕੇ ਕਿਤੇ ਖੇਡਦਾ ਖੇਡਦਾ ਬੱਚਾ ਬਾਹਰ ਚਲ ਜੇ ਤੇ ਪਾਣੀ ਤੇ ਪਾਰ ਦੱਸਦਾ 12 12 ਫੁੱਟ ਪਾਣੀ ਚੱਲਣ ਦਿਆ ਇਸ ਕਰਕੇ ਮੇਰੀ ਬੇਨਤੀ ਆ ਇਹ ਬੱਚੇ ਆਪਣੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ ਬੱਚੇ ਆਪਣੇ ਇਹੋ ਬੱਚੇ ਪੜ੍ਹ ਲਿਖ ਕੇ ਕੋਏ ਨੂਰ ਹੀਰੇ ਬਣ ਜਾਣੇ ਆ ਇਹਨਾਂ ਨਾਲ ਮੈਂ ਅੱਗੇ ਗੱਲਾਂ ਕਰਦਾ ਆ ਆਹ ਰਾਹ ਦੇ ਵਿੱਚ ਕਿ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਿਓ ਇਹ ਪਾਣੀ ਤੇ ਦਰਿਆਵਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ ਤੇ ਆਪਾਂ ਪੜ੍ਹ ਲਿਖ ਕੇ ਅਫਸਰ ਬਣ ਜਣਾ ਤੇ ਅਫਸਰ ਬਣ ਕੇ ਆਪਾਂ ਆਪਦੇ ਪਰਿਵਾਰ ਦਾ ਆਪਦੇ ਇਲਾਕੇ ਦਾ ਆਪਦੇ ਵੱੱਡੇ ਵਡੇਰਿਆਂ ਦਾ ਨਾਂ ਰੋਸ਼ਨ ਕਰਨਾ ਤੇ ਮੇਰੀ ਫੇਰ ਇੱਕ ਤਰ੍ਹਾਂ ਸਾਰੇ ਭੈਣਾ ਭਰਾਵਾਂ ਨੂੰ ਇਹੋ ਬੇਨਤੀ ਆ ਤਕਰੀਬਨ ਹੀ ਇਹਨਾਂ ਪਿੰਡਾਂ ਦੇ ਵਿੱਚ ਨਾ ਬਹੁਤ ਪਰਿਵਾਰ ਘਰਾਂ ਦੇ ਵਿੱਚ ਬੈਠੇ ਆ ਪਸ਼ੂ ਵੀ ਘਰਾਂ ਦੇ ਵਿੱਚ ਹੀ ਆ ਚਲੋ ਪਸ਼ੂ ਨਹੀਂ ਕੱਢਨੇ ਵੱਡਿਆਂ ਨੇ ਰਹਿਣਾ ਘਰਾਂ 'ਚ ਬੈ ਲੈਣ ਪਰ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ 'ਚੋਂ ਆਲਦੇ ਰਿਸ਼ਤੇਦਾਰਾਂ ਕੋਲ ਲੈ ਜਾਓ ਵੇਖੋ ਘੜੀ ਦੇ ਘੁੱਸਿਆ ਸੌ ਕੋ ਤੇ ਜਾ ਪਈਦਾ ਤੇ ਕਈ ਵਾਰ ਨਿੱਕੀ ਜੀ ਜਿਹੜੀ ਆਪਣੀ ਅਣਖਹੀਲੀ ਹੈ ਨਾ ਉਹਦੇ ਕਰਕੇ ਇਹੋ ਜਿਹਾ ਖਮਿਆਜਾ ਭੁਗਤਣਾ ਪੈਂਦਾ ਸਾਰੀ ਉਮਰ ਬੰਦਾ ਪਛਤਾਉਂਦਾ ਤੇ ਮੈਂ ਇਹੋ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਪਹੁੰਚਾਓ ਤੇ ਇੱਕ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਨਾ ਕਈ ਨਾ ਵੀਰ ਸਾਡੇ ਕਹਿ ਦਿੰਦੇ ਆ ਵੀ ਇਹ ਜੀ ਸਰਕਾਰ ਇਕਵੈਰ ਕਰ ਲੈ ਵਿੱਚ ਨਹਿਰ ਬਣਾ ਦੇ ਕੋ ਪੰਜਾਂ ਸੱਤਾਂ ਦਹਾਕੇ ਲਿਆਂ ਦੇ ਵਿੱਚ ਆ ਵੇਖੋ ਅਸੀਂ ਤੇ ਵੇਹnde ਆਏ ਆ 8 ਕਿਲੋਮੀਟਰ ਲੰਮਾ ਪਾਣੀ ਚੱਲਣ ਦੇ ਆ ਪੱਟੀ ਵਾਲੇ ਬੰਨ ਤੋਂ ਐ ਬੰਨ ਤੱਕ ਤੇ ਜਿੱਥੇ ਖੜੇ ਆ ਇਹ ਫਰੋਜਪੁਰ ਦਾ ਬੰਨ ਦੇ ਨਾਲ ਹੀ ਅਸੀਂ ਖੜੇ ਆ ਇੱਥੇ ਤੇ ਕਿਤੇ 20 ਫੁੱਟ ਡੂੰਗਾ ਪਾਣੀ ਆ ਕਿਤੇ 30 ਫੁੱਟ ਕਿਤੇ 50 ਫੁੱਟ ਡੂੰਗਾ ਵੀ ਹੋ ਵੀ ਇੰਨਾ ਪਾਣੀ ਚੱਲੰਦਿਆ 8 ਕਿਲੋਮੀਟਰ ਲੰਮੇ ਚ ਤੇ ਐਵੇਂ ਕਹਿ ਦੇਣਾ ਵੀ ਉਹ ਨਹਿਰ ਦੇ ਵਿੱਚ ਪਾਣੀ ਚੱਲ ਜੂ ਦਰਿਆਵਾਂ ਨੂੰ ਕਦੀ ਜਿਵੇਂ ਕਹਿੰਦੇ ਨੱਕੇ ਨਹੀਂ ਲੱਗਦੇ ਉਹ ਗੱਲ ਆ ਵੀ ਇੰਨਾ ਜ਼ਿਆਦਾ ਪਾਣੀ ਜਿਹੜਾ 8 ਕਿਲੋਮੀਟਰ ਚ ਚੱਲੰਦਿਆ ਇਹ 5-7 ਦਾ ਕਿੰਨੀ ਨਹਿਰ ਚ ਕਿੱਥੋਂ ਚੱਲ ਜੂਗਾ ਹੁਣ 22000 ਕਿਊਸੀ ਦੇ ਦੋਵਾਂ ਨਹਿਰਾਂ ਚ ਪਾਣੀ ਚੱਲਦਾ ਫੁੱਲ ਭਰ ਕੇ ਜਦੋਂ ਚੱਲਦੀਆਂ ਰਾਜਸਥਾਨ ਫਿਲਟਰ ਤੇ ਪ੍ਰੋਜਪੁਰ ਫਿਲਟਰ ਤੇ ਅੱਜ ਜਿਹੜਾ 263000 ਕਿਊਸਿਕ ਪਾਣੀ ਇੱਧਰ ਚੱਲਦਾ ਪਿਆ ਵਾ ਤੇ ਉਹਦੇ ਤੋਂ ਪਹਿਲਾਂ ਜਦੋਂ 1988 ਚ ਪਾਣੀ ਆਇਆ 675000 ਕਿਊਸਿਕ ਪਾਣੀ ਸੀ ਤੇ 675000 ਕਿਊਸਿਕ ਪਾਣੀ ਉੱਤੇ ਤੋਂ ਪਹਿਲਾਂ 1955 ਚ ਜਦੋਂ ਆੜਾ ਆਇਆ ਜਦੋਂ ਇਹ ਹਰੀਕੇ ਵਾਲਾ ਹੈਡ ਨਵਾਂ ਨਵਾਂ ਬਣਿਆ ਸੀ ਉਦੋਂ 9 ਲੱਖ ਕਿਊਸਿਕ ਤੋਂ ਉੱਤੇ ਪਾਣੀ ਚੱਲਿਆ ਸੀ ਤੇ 9 ਲੱਖ ਕਿਊਸਿਕ ਪਾਣੀ ਆ ਅੱਜ ਕਹਿ ਲਓ ਵੀ 22000 ਕਿਊਸਿਕ ਪਾਣੀ ਚੱਲਦਾ ਦੋਹਾਂ ਨਹਿਰਾਂ 'ਚ ਤੇ ਇਹ ਦੋਵੇਂ ਨਹਿਰਾਂ ਜਿਹੜੀਆਂ ਵਾਂ ਲਗਭਗ ਤਿੰਨਾਂ ਕਿੱल्ल्या ਦੀ ਚੜਾਈ 'ਚ ਬਣੀਆਂ ਤਿੰਨਾਂ ਕਿੱल्ल्या ਦੀ ਚੜਾਈ 'ਚ ਬਣੀਆਂ ਤੇ ਸਿਰਫ ਇਹਦੇ 'ਚ 22000 ਕਿਊਸਿਕ ਪਾਣੀ ਚੱਲਦਾ ਤੇ ਜਿਹੜਾ 9 ਲੱਖ ਕਿਊਸਿਕ ਤੋਂ ਵੱਧ ਪਾਣੀ ਚੱਲਣਾ ਤੇ ਉਹ ਆਪੇ ਹਿਸਾਬ ਲਾ ਲਓ ਵੀ ਕਿਹੜੀ ਨਹਿਰ ਇੰਨੇ ਪਾਣੀ ਨੂੰ ਚਾਲੂਗੀ ਵੀ ਜਿਹੜੇ ਭਰਾਏ ਵੇਂਦੀਆਂ ਗੱਲਾਂ ਕਰਦੇ ਆ ਵੇਖੋ ਇਤਰਾਸ ਕੀ ਆ ਜਦੋਂ ਬਰਸਾਤ ਹੁੰਦੀ ਇਹਦੇ 'ਚ ਕਿਸੇ ਦਾ ਕੋਈ ਵਾਸ ਨਹੀਂ ਜਾਂਦਾ ਉਦੋਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਲੋੜਵੰਦੇ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਨਾ ਤਾਂ ਆਪਾਂ ਨੂੰ ਜਿਹੜੇ ਜਿਹੜੇ ਲੋਕ ਇਸ ਤਰ੍ਹਾਂ ਆਤੀ ਦਾ ਸ਼ਿਕਾਰ ਹੋ ਜਾਂ ਨਾ ਉਹ ਇਹੋ ਜਿਹੇ ਰੈਣ ਹੀ ਦਿੰਦੇ ਜਿਹੜੇ ਬਾਹਰ ਬੈਠੇ ਉਹ ਜਾਦਿਆਂ ਰੈਣ ਦਿੰਦੇ ਆ ਆ ਕੇ ਤੇ ਮੈਂ ਇਹੋ ਬੇਨਤੀ ਕਰੂੰਗਾ ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ ਉਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਜੇ ਕੋਈ ਕੋਈ ਸੌ ਦੀ ਮਦਦ ਕਰਨ ਜੋਗਾ 100 ਰੁਪਏ ਦੀ ਕਰ ਦੇ ਜੇ ਕੋਈ ਲੱਖ ਦੀ ਮਦਦ ਕਰਨ ਜੋਗਾ ਉਹ ਲੱਖ ਦੀ ਕਰ ਦੇ ਇਹ ਵੇਲਾ ਵਾ ਆਪਣਾ ਇਹਨਾਂ ਭੈਣ ਭਰਾਵਾਂ ਦੀ ਮਦਦ ਕਰਨ ਦਾ ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਵੀਡੀਓ ਵਾਇਰਲ ਕਰਨ ਦਾ ਇੱਥੇ ਆਗੇ ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਮੀਰ ਆ ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ ਐ ਵੇਲੇ ਲੋੜਿਆ ਇਹਨਾਂ ਆਪਣਾ ਭਰਾਵਾਂ ਨੂੰ ਸਰਕਾਰ ਵੀ ਮਦਦ ਕਰਦੀ ਪਈ ਹੈ ਸਰਦਾਰ ਭਗਵੰਤ ਸਿੰਘ ਬਾਣਾ ਹੀ ਉਹਨਾਂ ਦੇ ਵੇਖੋ ਮੈਸੇਜ ਤੇ ਹੁਣ ਮੈਨੂੰ ਇਹਦੇ ਆ ਲਗਭਗ 7:30 8:00 ਵਜੇ ਹੋਣੀ ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਇਹ ਆਉਂਦੇ ਨਹੀਂ ਸੀ ਇਹਨਾਂ ਨੂੰ ਫੇਰ ਸਮਝਾ ਭਜਾ ਕੇ ਇਹਨਾਂ ਨੂੰ ਲੈ ਗਏ ਆ ਵੀ ਬੱਚਿਆਂ ਨੂੰ ਕੱਢੋ ਅੱਜ ਜੇ ਇਹ ਬੱਚੇ ਆਏ ਆ ਤੇ ਖਾਂ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ 2-3 ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਉਹ ਸਾਹਮਣੇ ਲੱਗ ਗਰਿਆ ਦੇ ਵਿੱਚ ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ ਸਿਰਫ ਘਰਾਂ ਕਈ ਘਰਾਂ ਚ ਵੀ ਪਾਣੀ ਆ ਉਹ ਜਿਹੜੇ ਇਹੋ ਜਿਹੇ ਘਰ ਆ 5-7 ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ ਜਿਨ੍ਹਾਂ ਬੰਦਪੂਨ ਮਾਰ ਕੇ ਬਚਾਇਆ ਬਾਕੀ ਜਿਹੜਾ 1.200 200 ਘਰ ਆ ਉਹਨਾਂ ਦੇ ਘਰਾਂ ਚ ਵੀ ਪਾਣੀ ਵੜਿਆ ਵਾ ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਜਰੂਰ ਸੁਰੱਖਿਤ ਥਾਂ ਤੇ ਆਪਦੇ ਭਾਵੇਂ ਰਿਸ਼ਤੇਦਾਰਾਂ ਕੋ ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ ਅਸੀਂ ਆਪੇ ਇੰਤਜ਼ਾਮ ਕਰ ਦਾਂਗੇ ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ